ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Sant Baba Nand Singh Ji Nanaksar Kalera ਵਾਲਿਆਂ ਦਾ ਜੋ ਅੰਤਿਮ ਸਮਾਂ ਅਤੇ ਜਲ ਪ੍ਰਵਾਹ ਸੀ, ਉਹ ਕੁਝ ਇਸ ਪ੍ਰਕਾਰ ਸੀ ਕਿ ਸੰਗਤਾਂ ਨੂੰ ਦਰਸ਼ਨ ਕਰਨ ਦਾ ਅਵਸਰ ਦੇਣ ਉਪਰੰਤ ਸੋਮਵਾਰ ਇਕੱਤੀ ਅਗਸਤ ਨੂੰ ਦਸ ਕੁ ਵਜੇ ਪਾਲਕੀ ਨੂੰ ਠਾਠ ਤੋਂ ਬਾਹਰ ਲਿਆਂਦਾ ਗਿਆ। ਦਰਵਾਜ਼ੇ ਛੋਟੇ ਹੀ ਸਨ। ਸੰਗਤ ਦੀ ਭੀੜ ਬਹੁਤ ਹੋਣ ਕਰਕੇ ਕਈ ਕੰਧਾਂ ਜੋ ਸਭ ਕੱਚੀਆਂ ਹੁੰਦੀਆਂ ਸਨ ਨੂੰ ਢਾਹ ਕੇ ਰਾਹ ਖੋਲ੍ਹ ਖੁੱਲ੍ਹਾ ਕੀਤਾ ਗਿਆ। ਕਾਰਾਂ ਤੇ ਲਾਰੀਆਂ ਵਿੱਚ ਚਾਰ ਕੁ ਜਥੇ ਰਾਗੀਆਂ ਦੇ ਸਨ ਅਤੇ nagar kirtan ਆਰੰਭ ਹੋਣ ਦੇ ਸਮੇਂ ਸਭ ਪਾਸਿਓਂ ਫੁੱਲਾਂ ਦੀ ਵਰਖਾ ਤੇ ਅਤਰ ਰਹੁ ਕਿਉੜਾ ਦੇ ਛਿੜਕਾਂ ਨਾਲ ਹੋ ਰਹੀ ਹੈ ਬਾਬਾ ਜੀ ਤੇਰੀ ਜੈ ਜੈਕਾਰ ਦੇ ਜੈਕਾਰੇ ਗੂੰਜਦੇ ਗਏ। ਕਈ ਸ਼ਰਧਾਲੂ ਤਾਂ ਫਿਰੋਜ਼ਪੁਰ ਹੈੱਡ 'ਤੇ ਅਤੇ ਫਿਲੌਰ ਦੇ ਪੁਲ 'ਤੇ ਉਡੀਕ ਰਹੇ ਸਨ। ਠਾਠ 'ਤੇ ਜਿਹੜੀਆਂ ਸੰਗਤਾਂ ਸਮੇਂ ਸਿਰ ਨਾ ਪੁੱਜ ਸਕੀਆਂ, ਉਹ ਰਾਹ ਵਿੱਚ ਹੀ ਨਾਲੋਂ ਨਾਲ ਰਲਦੀਆਂ ਗਈਆਂ। ਪੱਕੀ ਸੜਕ 'ਤੇ ਚੜ੍ਹ ਜਗਰਾਉਂ ਦੇ ਚੁਰਸਤੇ ਤੋਂ ਮੁੜ ਕੇ ਸਿੱਧਵਾਂ ਬੇਟ ਵੱਲ ਜਾਂਦੀ ਪੱਕੀ ਸੜਕ ਉੱਤੇ ਹੌਲੀ-ਹੌਲੀ ਇਹ ਸ਼ੋਕਮਈ ਜਲੂਸ ਚੱਲਦਾ ਗਿਆ। ਸਾਰੇ ਰਾਹ ਵਿੱਚ ਜੈ ਜੈਕਾਰ ਦੇ ਸ਼ਬਦ ਪੜ੍ਹੇ ਜਾਂਦੇ ਰਹੇ ਤੇ ਬੇਟ ਦੇ ਨੇੜੇ ਤੇੜੇ ਪੁੱਜਣ ਤੱਕ ਲਗਭਗ ਇੱਕ ਲੱਖ ਦੀ ਭੀੜ ਹੋ ਗਈ। ਇਸ ਲਈ ਬੋਟ ਦੀ ਉਰਾਂ ਦੀ ਸਭ ਟਰੱਕਾਂ ਤੇ ਲਾਰੀਆਂ ਨੂੰ ਤਾਂ ਖੜ੍ਹਾ ਕਰ ਦਿੱਤਾ ਗਿਆ, ਤਾਂ ਕੇਵਲ ਬਾਬਾ ਜੀ ਦੀ ਪਾਲਕੀ ਵਾਲੀ ਕਾਰ, ਰਾਗੀਆਂ ਦਾ ਟਰੱਕ ਤੇ ਕਪਤਾਨ ਸਾਹਿਬ ਦੀ ਕਾਰ ਨੂੰ ਅਗਾਂਹ ਜਾਣ ਦਿੱਤਾ ਗਿਆ। ਬਾਕੀ ਸਭ ਸੰਗਤ ਪੈਦਲ ਹੋ ਗਈ। ਪਰ ਪਹਿਲਾਂ ਆਏ ਡੂੰਘੇ ਤੇ ਬੁੱਢੇ ਨਾਲੇ ਨੂੰ ਇੱਕ ਵੱਡੇ ਬੇੜੇ ਵਿੱਚ ਬਹੁਤ ਸਾਰੀ ਸੰਗਤ ਨੂੰ ਪਾਰ ਕਰਾਇਆ ਗਿਆ। ਭਾਵੇਂ ਕਈਆਂ ਨੇ ਵੈਸੇ ਹੀ ਠਿਲਕੇ ਨਾਲ ਨੂੰ ਸਫਲਤਾ ਨਾਲ ਪਾਰ ਕਰ ਲਿਆ। ਇੱਥੋਂ ਅੱਗੇ ਇੱਕ ਛੋਟੇ ਜਿਹੇ ਪਿੰਡ ਦੇ ਕੋਲ ਪੁੱਜ ਕੇ ਫਿਰ ਸਾਰੀ ਸੰਗਤ ਨੇ nagar kirtan ਦੀ ਇੱਕ ਸ਼ਕਲ ਬਣਾ ਲਈ ਤੇ ਪਾਲਕੀ ਨੂੰ ਮੋਢਿਆਂ 'ਤੇ ਚੁੱਕ ਵੱਡੇ ਦਰਿਆ ਦੇ ਕੰਢੇ 'ਤੇ ਜਾ ਉਤਾਰਿਆ ਤੇ ਇੱਕ ਵੱਡੀ ਸਾਰੀ ਟਾਹਲੀ ਹੇਠਾਂ ਰੱਖ ਕੇ ਫਿਰ ਸਭ ਨੂੰ ਬਾਬਾ ਜੀ ਦੇ ਪਿਆਰੇ ਤੇ ਪਾਵਨ ਸਰੂਪ ਦੇ ਅੰਤਿਮ ਦਰਸ਼ਨ ਕਰਾਏ ਗਏ, ਜਿਸ ਵਿੱਚ ਲਗਭਗ ਦੋ ਘੰਟੇ ਲੱਗ ਗਏ। ਇੱਥੇ ਪੱਤਣ ਹੋਣ ਕਰਕੇ ਇੱਕ ਹੋਰ ਵੱਡੇ ਬੇੜੇ ਦਾ ਪ੍ਰਬੰਧ ਕਰਕੇ ਉਸ ਨਾਲ ਪਾਲਕੀ ਨੂੰ ਬੰਨ੍ਹ ਦਿੱਤਾ ਗਿਆ ਤੇ ਸਾਰੇ ਮੁਖੀ ਸੰਗੀ ਵੀ ਸਵਾਰ ਹੋ ਗਏ। ਦਰਿਆ ਬਹੁਤ ਚੜ੍ਹਿਆ ਹੋਇਆ ਸੀ। ਬੇੜੇ ਨੂੰ ਦਰਿਆ ਦੇ ਅੱਧ ਵਿੱਚ ਲੈ ਜਾ ਕੇ ਪਾਲਕੀ ਅੰਦਰ ਪਾਣੀ ਪੈਣ ਵਾਲੇ ਛੇਕ ਖੋਲ੍ਹ ਦਿੱਤੇ ਗਏ।
ਪਰ ਕਾਫ਼ੀ ਪਾਣੀ ਪੈ ਜਾਣ ਦੇ ਪਿੱਛੋਂ ਵੀ ਪਾਲਕੀ ਡੁੱਬਣ 'ਤੇ ਨਾ ਆਵੇ, ਚੱਕਰ ਕੱਟ ਕੇ ਕੰਢੇ ਵੱਲ ਆ ਜਾਵੇ। ਇਸ ਦਾ ਵੀ ਕੋਈ ਖਾਸ ਕਾਰਨ ਜਾਪਦਾ ਸੀ, ਕਿਉਂਕਿ ਜਿਵੇਂ ਕਿ ਪਿੱਛੋਂ ਪਤਾ ਲੱਗਾ, ਲਾਹੌਰ ਦੇ ਸ਼ਰਧਾਲੂਆਂ ਦੀ ਕੁਝ ਸੰਗਤ ਹਾਲੇ ਪੁੱਜ ਰਹੀ ਸੀ। ਬੇੜਾ ਮਜਬੂਰਨ ਵਾਪਸ ਕੱਢ ਤੇ ਲੈ ਜਾਂਦਾ ਆਇਆ। ਇਤਨੇ ਚਿਰ ਵਿੱਚ ਉਹ ਸੰਗੀ ਵੀ ਪੁੱਜ ਗਏ, ਜਿਨ੍ਹਾਂ ਵਿੱਚ ਦੋ ਕੁ ਅਤਿ ਸ਼ਰਧਾਲੂ ਸੱਜਣ ਵੀ ਸਨ। ਇੰਨੇ ਚਿਰ ਵਿੱਚ ਇੱਕ ਮਲਾਹ ਨੇ ਦੱਸਿਆ ਕਿ ਐਡੀ ਦੂਰ ਜੋ ਜਾਂਦੇ ਹੋ, ਨੇੜੇ ਹੀ ਪਾਣੀ ਚੱਕਰ ਖਾ ਰਿਹਾ ਹੈ ਤੇ ਬੜਾ ਡੂੰਘਾ ਹੈ। ਸੋ ਆਈ ਸੰਗਤ ਨੂੰ ਦਰਸ਼ਨ ਕਰਾਉਣ ਉਪਰੰਤ ਬੇੜੇ ਵਿੱਚ ਰੇਤਾ ਤੇ ਪੱਥਰ ਪਾਏ ਗਏ, ਜੋ ਸੰਗਤ ਝੱਟ ਇਕੱਠੀ ਕਰ ਲਿਆਈ। ਬੇੜੇ ਨੂੰ ਹੁਣ ਜਦ ਠੇਲ੍ਹਿਆ ਗਿਆ ਤਾਂ ਕੰਢੇ ਤੋਂ ਦਸ ਪੰਦਰਾਂ ਫੁੱਟ ਹੀ ਗਿਆ ਹੋਵੇਗਾ ਕਿ ਪਾਲਕੀ ਥੱਲੇ ਬੈਠਣ ਲੱਗ ਪਈ। ਰੱਸੇ ਫਟਾਫਟ ਖੋਲ੍ਹਣ 'ਤੇ ਜਲ ਪ੍ਰਵਾਹ ਸੰਸਕਾਰ ਸੰਪੂਰਨ ਹੋ ਗਿਆ। ਸਿੱਧਵਾਂ ਦੇ ਸਿੱਖ ਜ਼ਮੀਂਦਾਰ ਜੋ ਚੰਗੀ ਤਰ੍ਹਾਂ ਚੁੱਭੀਆਂ ਮਾਰ ਸਕਦੇ ਸਨ, ਉਹਨਾਂ ਥੋੜ੍ਹੀ ਦੇਰ ਬਾਅਦ ਚੁੱਭੀ ਮਾਰ ਕੇ ਵੇਖਿਆ ਤਾਂ ਥੱਲੇ ਕੁਝ ਵਸਤ ਨਹੀਂ ਸੀ। ਦੱਸਿਆ ਕਿ ਪਾਲਕੀ 'ਤੇ ਤਾਂ ਤਿੰਨ ਤਿੰਨ ਫੁੱਟ ਰੇਤਾ ਚੜ੍ਹ ਚੁੱਕਾ ਹੈ। ਪੱਤਣ 'ਤੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੱਖਿਆ ਗਿਆ। ਐਨ ਇਸ ਥਾਂ 'ਤੇ ਸਰਦਾਰ ਸੰਪੂਰਨ ਸਿੰਘ ਜੀ ਅਨੁਸਾਰ ਇੱਕ ਵੇਰੀ ਬਾਬਾ ਜੀ ਨੇ ਇਸ਼ਨਾਨ ਵੀ ਕੀਤਾ ਸੀ ਤੇ ਫਰਮਾਇਆ ਸੀ ਕਿ ਇਹ ਥਾਂ ਬੜੀ ਸੋਹਣੀ ਹੈ। ਜਦ ਗੱਲ ਚੱਲੀ ਕਿ ਪਾਲਕੀ ਵਿੱਚ ਕੀਮਤੀ ਸਮਾਨ ਹੈ, ਲਾਲਚ ਲਾਲਚ ਵਿੱਚ ਆਣ ਕੇ ਕੋਈ ਕੱਢਣ ਦਾ ਯਤਨ ਨਾ ਕਰੇ ਤੇ ਇਸ ਤਰ੍ਹਾਂ ਬੇਅਦਬੀ ਵੀ ਹੋ ਵੀ ਹੋਵੇ ਤਾਂ ਇਸ ਲਈ ਦਿਨ ਰਾਤ ਤਿੰਨ ਦਿਨ ਪਹਿਰਾ ਰਿਹਾ। ਭਾਵੇਂ ਅਜ਼ਮਤ ਲਈ ਸਫੈਦਪੋਸ਼ ਦੀ ਅਗਵਾਈ ਹੇਠਾਂ ਸਾਰੇ ਨਗਰ ਨੇ ਕਿਹਾ, ਕਿਉਂ ਫਿਕਰ ਕਰਦੇ ਹੋ, ਜੋ ਸ਼ੱਕ ਹੈ ਤਾਂ ਅੱਖਾਂ ਨਾ ਕੱਢ ਦੇਵੀਏ। ਸਾਡੇ ਤਾਂ ਉਹ ਵਾਲੀ ਸਨ, ਸਾਡੇ 'ਤੇ ਉਹਨਾਂ ਦੀ ਬੜੀ ਮਿਹਰ ਸੀ। ਜਿਸ ਦਿਨ ਤੋਂ ਦੇਹਰਾਦੂਨ ਆਏ ਹਨ, ਸਾਡੇ ਪਸ਼ੂ ਰਾਜ਼ੀ ਹੋ ਗਏ ਹਨ। ਕੋਈ ਪਸ਼ੂ ਨਹੀਂ ਮਰਿਆ। ਉਹ ਤਾਂ ਸਾਡੀ ਹੀ ਬਿਹਤਰੀ ਲਈ ਇੱਥੇ ਆਏ ਸੀ, ਅਸੀਂ ਕਿਵੇਂ ਭੁੱਲ ਸਕਦੇ ਹਾਂ ਉਹਨਾਂ ਨੂੰ। ਸੋ ਇਸ ਵੇਲੇ ਸੰਧਿਆ ਕਾਲ ਸੀ। ਰਾਗੀ ਸਿੰਘ ਜੋ ਆਏ ਹੋਏ ਸਨ, ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ ਦੀ ਟੇਕ ਨਾਲ ਵੈਰਾਗਮਈ ਸ਼ਬਦਾਂ ਦਾ ਕੀਰਤਨ ਕਰ ਰਹੇ ਸਨ। ਕੀਰਤਨ ਦਾ ਭੋਗ ਪਾਉਣ ਉਪਰੰਤ ਕੀਰਤਨ ਸੋਹਿਲੇ ਦਾ ਪਾਠ ਕੀਤਾ ਗਿਆ ਤੇ ਸੰਗਤਾਂ ਇਸ ਤਰ੍ਹਾਂ ਚਾਲੇ ਪਾ ਕੇ ਅੱਠ ਕੁ ਵਜੇ ਦੇ ਲਗਭਗ ਵਾਪਸ ਠਾਠ 'ਤੇ ਪੁੱਜੀਆਂ। ਸੋ ਇਸ ਤਰ੍ਹਾਂ ਪਾਵਨ ਤੇ ਖੋਜ ਭੂਤਕ ਚੋਲੇ ਦਾ ਤੱਤਾਂ ਵਿੱਚ ਮਿਲ ਜਾਣ ਪਰ ਇਹ ਮਹਾਨ ਤੇ ਅਦਭੁਤ ਸੰਸਾਰਕ ਜੀਵਨ ਲੀਲਾ ਸਮਾਪਤ ਹੋ ਗਈ। ਤੇ ਗੁਰਬਾਣੀ ਦੀਆਂ ਤੁਕਾਂ ਬਿਲਕੁਲ ਠੀਕ ਘਟਦੀਆਂ ਹਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੈ ਸੁਆਉ, ਜਨ ਕਾ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ।
ਡਾਕਟਰ ਇਕੱਤਰ ਸਿੰਘ, ਫਾਊਂਡੇਸ਼ਨ ਵਾਈਸ ਪ੍ਰਧਾਨ, ਆਪ ਜੀ ਦੀ ਇਸ ਪੁਸਤਕ ਤੋਂ ਜੋ ਹੈ ਇਹ ਸਾਖੀ ਲਈ ਗਈ ਹੈ।